ਹੋਰ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਅੱਜ ਪਹੁੰਚੇ ਹਾਂ ਸਤਲੁਜ ਦਰਿਆ ਤੇ। ਤੁਸੀਂ ਹਾਲਾਤ ਦੇਖ ਸਕਦੇ ਹੋ, ਕਿੰਨੀ ਰਫ਼ਤਾਰ ਨਾਲ ਪਾਣੀ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ, ਇਹ ਦੋਸਤੋ ਸਤਲੁਜ ਦਰਿਆ। ਅੱਜ ਦੀ ਤਰੀਕ 12 ਤੇ ਸੋਮਵਾਰ, ਤੁਹਾਨੂੰ ਆਪਾਂ ਵਿਖਾ ਰਹੇ ਹਾਂ ਤਾਜ਼ਾ ਹਾਲਾਤ, ਅਪਡੇਟ। ਦੇਖ ਸਕਦੇ ਹੋ। ਤੇ ਇੱਧਰ ਤੁਸੀਂ ਝੋਨੇ ਦੇਖ ਸਕਦੇ ਹੋ, ਬਹੁਤ ਹੀ ਵਧੀਆ ਨਜ਼ਾਰੇਦਾਰ ਝੋਨੇ ਵੀ ਖੜੇ ਨੇ। ਤੇ ਮਾਰ ਤਾਂ ਸਾਰੀ ਦੋਸਤੋ ਪਾਣੀ ਦੀ ਪੈਂਦੀ ਏ, ਜਿੱਦਾਂ ਕਿ ਪਾਣੀ ਜਦੋਂ ਸਤਲੁਜ ਵਿੱਚ ਜਦੋਂ ਜ਼ਿਆਦਾ ਆਉਂਦਾ ਹੈ ਤੇ ਉਦੋਂ ਕੁਛ ਹੱਦ ਤੱਕ ਟੈਨਸ਼ਨਾਂ ਜ਼ਰੂਰ ਪੈ ਜਾਂਦੀਆਂ ਨੇ। ਦੇਖੋ ਤੁਸੀਂ, ਕੰਢੇ ਤੇ ਖੜਿਆ ਹੈ ਤੇ ਇੱਥੇ ਢਾਹ ਵੀ ਬਹੁਤ ਜ਼ਿਆਦਾ ਹੈ। ਤੇ ਲਾਈਕ, ਕਮੈਂਟ, ਸ਼ੇਅਰ ਤੁਸੀਂ ਕਰ ਦੇਵਿਆ ਨੇ। ਆਪਾਂ ਤੁਹਾਨੂੰ ਅੱਜ ਦੇ ਹਾਲਾਤ ਦਿਖਾ ਰਹੇ ਹਾਂ, ਨਵੀਂ ਅਪਡੇਟ। ਤੇ ਆਹ ਸਾਹਮਣੇ ਤੁਸੀਂ ਦੇਖੋ ਖੰਮਾ, ਜਿੱਥੇ ਢਾਹ ਲੱਗੀ ਹੋਈ ਹੈ, ਆਹ ਦੇਖ ਸਕਦੇ ਜੀ। ਬਹੁਤ ਹੀ ਜ਼ਿਆਦਾ ਰਫ਼ਤਾਰ ਨਾਲ ਪਾਣੀ ਚੱਲ ਰਿਹਾ ਹੈ ਸਤਲੁਜ ਦਰਿਆ ਦਾ। ਇੱਥੇ ਢਾਹ ਲੱਗੀ ਜ਼ਿਆਦਾ ਤਾਂ। ਇਹ ਦੋਸਤੋ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ, ਦਿਖਾ ਬਈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਵਿਆ ਨੇ। ਇਹ ਵੀ ਜ਼ਮੀਨ ਕਿਸੇ ਟਾਈਮ ਉਹ ਟਾਵਰ ਦੇ ਅਗਲੇ ਪਾਸੇ ਜ਼ਮੀਨ ਸੀਗੀ, ਇੱਥੇ ਹੀ ਬਹੁਤ ਜ਼ਿਆਦਾ ਢਾਹ ਲੱਗੀ ਸੀ। ਤੇ ਆਹ ਜਿਹੜੇ ਲੱਗੇ ਪਏ ਨੇ ਗੱਟੇ ਭਰੇ ਨੇ ਮਿੱਟੀ ਦੇ, ਇਹਦੇ ਨਾਲ ਹੀ ਸਪੋਰਟ ਇਹਨਾਂ ਲਾਈ ਸੀ ਤੇ ਢਾਹ ਜਿਹੜੀ ਇਹ ਰੁਕ ਗਈ। ਇਸ ਥਾਂ ਤੇ ਮਿੱਟੀ ਨਹੀਂ ਲੱਗੀ, ਗੱਟੇ ਨਹੀਂ ਭਰੀਚੇ ਤੇ ਇੱਥੇ ਢਾਹ ਜਿਹੜੀ ਇਹ ਹਾਲੇ ਵੀ ਚੱਲੀ ਹੋਈ ਹੈ।
ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ। ਇਹ ਦੋਸਤੋ ਸਾਡਾ ਜਲੰਧਰ ਜਿਹੜਾ ਇਲਾਕਾ, ਪਿੰਡ ਵੇਰਾਂ, ਜ਼ਿਲ੍ਹਾ ਜਲੰਧਰ, ਪਿੰਡ ਵੇਰਾਂ, ਸੌਰੀ, ਜ਼ਿਲ੍ਹਾ ਜਲੰਧਰ ਹੈ, ਪਿੰਡ ਵੇਰਾਂ ਹੈ, ਤਹਿਸੀਲ ਨਕੋਦਰ। ਤੁਸੀਂ ਦੇਖ ਸਕਦੇ ਹੋ।